ਬਾਬਿਓ, ਇਹਨਾਂ ਬਜ਼ੁਰਗਾਂ ਦੇ ਸਬਰ ਨੂੰ ਸੱਚੀ ਦਿਲ ਤੋਂ ਸਲਾਮ ਆ। ਇਹ ਬਜ਼ੁਰਗਾਂ ਦੀ ਵੀਡੀਓ ਦੱਸੀ ਜਾਂਦੀ ਹੈ ਕਿ ਦਮਦਮਾ ਸਾਹਿਬ ਦੇ ਨੇੜੇ ਦੀ ਹੈ। ਇਹ ਬਜ਼ੁਰਗਾਂ ਕੋਲ ਇੱਕ ਵੀਰ ਪਹੁੰਚਦਾ ਏ ਤੇ ਇਹ ਟਾਈਮ ਹੋਇਆ ਹੁੰਦਾ ਹੈ ਦੋ ਵਜੇ ਦਾ, ਤੇ ਇਹ ਬਜ਼ੁਰਗਾਂ ਦਾ ਅੱਜ ਤੱਕ ਕੋਈ ਵੀ ਗੇੜਾ ਨਹੀਂ ਲੱਗਿਆ ਹੁੰਦਾ ਤੇ ਕੋਈ ਵੀ ਰੁਪਈਆ ਇਹਨਾਂ ਸਵੇਰ ਦਾ ਨਹੀਂ ਕਮਾਇਆ ਹੁੰਦਾ ਤੇ ਸਿਰਫ ਤੀਹ ਰੁਪਈਏ ਇਹਨਾਂ ਦੀ ਜੇਬ ਵਿੱਚ ਹੁੰਦੇ ਨੇ। ਤੇ ਇਹ ਵੀਰ ਜਾ ਕੇ ਉਹਨਾਂ ਨੂੰ ਕਹਿੰਦਾ ਏ ਕਿ ਦੋ ਬੋਰੀ ਸੀਮਟ ਕਿਤੇ ਛੱਡ ਕੇ ਆਉਣਾ ਹੈ ਤੇ ਤੁਸੀਂ ਛੱਡ ਆਓਗੇ ਤੇ ਕਿੰਨੇ ਪੈਸੇ ਲਓਗੇ? ਤੇ ਉਹ ਕਹਿੰਦੇ, ਯਾਰ ਤੂੰ ਜਿੰਨੇ ਮਰਜ਼ੀ ਦੇ ਦੀਂ। ਪਰ ਇਹ ਵੀਰ, ਤੁਹਾਨੂੰ ਦੱਸੀਏ, ਇਹ ਵੀਰ ਨੇ ਉਹਨਾਂ ਤੋਂ ਗੇੜਾ ਨਹੀਂ ਲਵਾਇਆ, ਉਹਨੂੰ ਗੇੜੇ ਦਾ ਝੂਠ ਮਾਰ ਕੇ ਕਿਤੇ ਦੁਕਾਨ ਤੇ ਲੈ ਜਾਂਦਾ ਹੈ ਤੇ ਦੁਕਾਨ ਤੇ ਜਾ ਕੇ ਉਹਨਾਂ ਨੂੰ ਸਾਰੇ ਕੱਪੜੇ, ਦਸਤਾਰਾਂ ਕਦੇ ਹੋਰ ਹੀ ਕਈ ਕੁਛ ਦਵਾਉਂਦਾ ਹੈ। ਤੇ ਬਾਕੀ ਇਸ ਬਜ਼ੁਰਗਾਂ ਦੀ ਵੀਡੀਓ ਵੇਖ ਕੇ ਸੱਚੀ ਸਭ ਦਾ ਮਨ ਭਰ ਆਉਂਦਾ ਹੈ, ਕਿਉਂਕਿ ਇਹ ਬਜ਼ੁਰਗਾਂ ਨੇ ਜੋ ਜੋ ਵੀਡੀਓ ਵਿੱਚ ਕਿਹਾ ਸੱਚੀ ਦਿਲ ਨੂੰ ਛੂ ਜਾਂਦਾ ਹੈ। ਜੇਕਰ ਤੁਸੀਂ ਵੀ ਐਵੇਂ ਕਿਸੇ ਦੀ ਹੈਲਪ ਕਰੋਗੇ ਤਾਂ ਬਹੁਤ ਵਧੀਆ ਗੱਲ ਆ। ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰੇ ਐਵੇਂ ਲੋਕਾਂ ਦੀ ਹੈਲਪ ਇੱਕ ਦੂਜੇ ਦੀ ਕਰ ਸਕਣ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਤੇ ਬਾਪੂ ਨੂੰ ਪੁੱਛਦੇ ਆ ਕੀ ਗੱਲ, ਜਾਣਾ ਵਾ, ਕਾਰਜ ਦੇਣੇ ਆ ਕਿਉਂਕਿ ਟਾਈਮ ਹੋ ਗਿਆ, ਦੋ ਦੋ ਵੱਜ ਗਏ। ਬਾਪੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਠੀਕ ਹੋ?
ਦੀ ਨਿਗਾਹ ਵੀ।
ਨਿਗਾਹ ਘੱਟ ਆ?
ਹਾਂ।
ਵਾਹਿਗੁਰੂ ਵਾਹਿਗੁਰੂ। ਅੱਛਾ, ਤੇ ਬਾਪੂ ਜੀ ਜਾਓਗੇ ਕੰਮ ਤੇ?
ਹਾਂ, ਚੱਲ।
ਦੋ ਬੋਰੀ ਸੀਮਟ ਹੈਗੀ, ਛੱਡ ਦੋਗੇ?
ਚੱਲ।
ਹੈ?
ਚੱਲ।
ਚਲੋ ਚਲੀਏ, ਆ ਜਾਓ ਫਿਰ। ਕਿੰਨੇ ਪੈਸੇ ਲਓਗੇ?
ਜੋ ਮਰਜ਼ੀ ਦੇ ਦੇ।
ਸਵੇਰ ਦੇ ਕਿੰਨੇ ਪੈਸੇ ਕਮਾ ਲਏ?
ਕੋਈ ਨਹੀਂ ਕਮਾਇਆ ਦੇ।
ਕੋਈ ਨਹੀਂ ਕਮਾਇਆ? ਕਿਉਂ?
ਉਹ ਗੇੜਾ ਨੀ ਲਗਾ ਕੋਈ।
ਗੇੜਾ ਨਹੀਂ ਲੱਗਾ? ਕੋਈ ਪੈਸਾ ਨਹੀਂ ਕਮਾਇਆ ਸਵੇਰ ਦਾ ਇਹ ਹੈ?
ਕੋਈ ਨਹੀਂ ਕਮਾਇਆ।
ਵਾਹਿਗੁਰੂ ਵਾਹਿਗੁਰੂ। ਤੇ ਬਾਬਾ ਜੀ ਹੈ?
ਉਹਦੇ ਆਸਰੇ ਤੇ ਬੈਠੇ ਆ। ਉਹਦੇ ਆਸਰੇ ਤੇ ਬੈਠੇ।
ਉਹਦੇ ਆਸਰੇ ਬੈਠੇ ਆ। ਹਾਂ, ਦਿੰਦਾ ਹੈਗਾ ਰੋਜ਼ ਉਹ ਮਾਲਕ?
ਦੇਗਾ, ਇਹਨੇ ਕਹੇ ਬੰਦਾ ਤਾਂ ਨਹੀਂ ਕਮਾਏਗਾ।
ਦੇਗਾ, ਕਿਸੇ ਨਾ ਕਿਸੇ ਬੰਨੇ ਲਵਾ ਦਿੰਦਾ ਹੈ।
ਇਹ ਤਾਂ ਕਹੇ ਮੈਂ ਤਾਂ ਨਹੀਂ ਕਮਾਏਗਾ।
ਵਾਹਿਗੁਰੂ ਵਾਹਿਗੁਰੂ।
ਤੇ ਭਰੋਸਾ ਰੱਖੋ ਜਾਓ।
ਉਹ ਤੇ ਭਰੋਸਾ ਰੱਖੀਏ। ਬਾਬਾ, ਇੱਕ ਮੈਂ ਗੱਲ ਪੁੱਛਾਂ, ਇੰਨਾ ਸਬਰ ਕਿੱਥੋਂ ਕਿੱਥੋਂ ਆਂਦਾ? ਇਹ ਅਕਾਲ ਪੁਰਖ ਦੇ, ਗੁਰੂ ਰਾਮਦਾਸ ਪਾਤਸ਼ਾਹ ਦੇ। ਵਾਹਿਗੁਰੂ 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 ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ। ਹੁਣ ਕਿੰਨੇ ਪੈਸੇ ਹੈਗੇ ਆ ਜੇਬ 'ਚ?
ਤੀਹ ਰੁਪਈਏ।
ਤੀਹ ਰੁਪਈਏ। ਇਹ ਸਾਡੇ ਗੁਰਸਿੱਖਾਂ ਦਾ ਹਾਲ ਆ। ਵਾਹਿਗੁਰੂ। ਸ਼ਰਟ ਵੀ ਪਾਟੀ ਬਾਬਾ ਜੀ, ਸ਼ਰਟ ਨਹੀਂ ਪਾਇਆ ਹੈ ਨਹੀਂ?
ਇਹੋ ਹੀ ਜਿਹੜੇ।
ਇਹੀ ਆ। ਚਲੋ ਚਲੀਏ ਬਾਬਾ ਜੀ, ਆ ਜਾਓ ਫਿਰ ਹੈ।